ਦਿਲਾਂ ਦਿਆਈ ਦਾ ਦਿਲ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ।
ਤੁਹਾਡੀ ਇਨਸਪੀਰੇਸ਼ਨ ਕੌਣ ਨੇ? ਕਿਸ ਨੂੰ ਦੇਖ ਕੇ ਇਨਸਪਾਇਰ ਹੋਏ ਕਿ ਸੰਗੀਤ ਦੇ ਵਿੱਚ ਤੁਸੀਂ ਆਉਣਾ ਹੈ ਔਰ ਮਿਊਜ਼ਿਕ ਸਿੱਖਣਾ ਹੈ?
ਅਸੀਂ ਆਪਣੇ ਆਪ ਹੀ, ਸਾਡਾ ਸ਼ੌਂਕ ਸੀਗਾ ਸ਼ੁਰੂ ਤੋਂ।
ਅਸੀਂ ਜਿਵੇਂ ਟੀ ਵੀ 'ਚ ਸੁਣਦੀ ਸੀ ਅਸੀਂ ਗਾਣੇ ਛੋਟੇ ਹੁੰਦੇ, ਅਤੇ ਮੈਨੂੰ ਮਤਲਬ ਹੋਇਆ ਵੀ ਟੀ ਵੀ, ਮਤਲਬ ਟੀ ਵੀ 'ਚ ਜਿਵੇਂ ਗਾਣੇ ਚੱਲਦੇ ਪਏ ਆ, ਉੱਦਾਂ ਮੈਂ ਲਾਈਨ ਬੋਲ ਬੋਲ ਕੇ ਦੇਖਾਂ, ਇੱਕ ਵਾਰੀ ਕੋਸ਼ਿਸ਼ ਕਰਕੇ ਦੇਖਾਂ।
ਜੀ ਜੀ।
ਮੈਂ ਬੋਲ ਕੇ ਦੇਖੀ, ਉਸ ਤੋਂ ਬਾਅਦ ਹੀ ਫਿਰ ਮੈਨੂੰ ਲੱਗਿਆ ਕਿ ਹਾਂ ਅਸੀਂ, ਸਾਨੂੰ ਲੱਗਿਆ ਵੀ ਹਾਂ ਅਸੀਂ ਗਾ ਸਕ ਗਾ ਸਕਦੇ ਹਾਂ।
ਕਿਹੜਾ ਸਿੰਗਰ ਤੁਹਾਨੂੰ ਜ਼ਿਆਦਾ ਪਸੰਦ ਹੈ, ਮੇਲ ਔਰ ਫੀਮੇਲ ਕੋਈ ਵੀ? ਜੇਕਰ ਇੱਕ ਦੱਸੋ ਸਿੰਗਰ ਜਿਹੜਾ ਤੁਹਾਨੂੰ ਬਹੁਤ ਪਸੰਦ ਹੈ, ਜਿਹਦੇ ਗਾਣੇ ਤੁਹਾਨੂੰ ਅੱਛੇ ਲੱਗਦੇ ਹੋਣ ਗੁੰਗੁਣਾਉਣ ਦੇ ਵਿੱਚ ਜਾਂ ਗਾਉਣ ਦੇ ਵਿੱਚ।
ਸਰਤਾਜ।
ਸਰਤਾਜ।
ਤੁਹਾਡਾ ਵੀ ਕਾਮਨ ਹੈ?
ਹਾਂਜੀ। ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ, ਖੋਲ ਦੇ ਦਿਲਾਂ ਦੀ ਗੱਲ ਸਾਰੀ, ਤੇ ਕੁਝ ਵੀ ਲਕੋਈ ਨਾ। ਇਹੋ ਜ਼ਿੰਦਗੀ ਨਹੀਂ ਆਉਂਦੀ ਵਾਰੀ ਵਾਰੀ, ਉਦਾਸ ਐਵੇਂ ਹੋਈ ਨਾ।
ਜਿਹੜਾ ਕੋਆਰਡੀਨੇਸ਼ਨ ਹੈ, ਤੁਸੀਂ ਕਿਵੇਂ ਬਣਾਉਂਦੇ ਹੋ? ਪ੍ਰੈਕਟਿਸ ਕਰਦੇ ਹੋ? ਕਿੰਨੀ ਦੇਰ ਰੋਜ਼ਾਨਾ ਤੁਹਾਡੀ ਪ੍ਰੈਕਟਿਸ ਹੁੰਦੀ ਹੈ? ਮਿਊਜ਼ਿਕ ਤਾਂ ਤੁਸੀਂ ਸਿੱਖਦੇ ਹੋ, ਉਸ ਬਾਰੇ ਵੀ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਦੱਸੋ।
ਮਤਲਬ ਅਸੀਂ ਜਿਵੇਂ ਕੋਈ ਗਾਣਾ ਜਿਵੇਂ ਅਸੀਂ ਹਾਰਮੋਨੀਅਮ 'ਤੇ ਜਿਵੇਂ ਨਿਕਾਲਣਾ ਹੋਵੇ, ਉਹਦੀ ਤਰਜ਼ ਨਿਕਾਲਣੀ ਹੋਵੇ, ਤਾਂ ਅਸੀਂ ਜਿਵੇਂ ਜਾਂ ਤਾਂ ਫਿਰ ਮੋਬਾਇਲ 'ਚ ਦੇਖ ਕੇ ਉਹਦੀ ਸਰਗਮ, ਜਾਂ ਤਾਂ ਫਿਰ ਆਪੇ ਹੀ ਕੋਸ਼ਿਸ਼ ਕਰਦੇ ਕਿ ਜ਼ਿਆਦਾਤਰ ਤਾਂ ਆਪੇ ਹੀ ਕੋਸ਼ਿਸ਼ ਕਰਦੇ ਕਿ ਆਪੇ ਹੀ ਅਸੀਂ ਹਾਰਮੋਨੀਅਮ 'ਤੇ ਉਹਦੀ ਤਰਜ਼ ਕੱਢ ਸਕੀਏ।
ਜੀ। ਲੁਧਿਆਣਾ ਦੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ, ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਹੋਈ, ਤੁਹਾਡਾ ਇੱਕ ਰਿਕਾਰਡ ਜਿਹੜਾ ਆ ਰਿਹਾ, Song ਆ ਰਿਹਾ, ਉਸ ਬਾਰੇ ਕੀ ਕਹਿਣਾ ਚਾਹੋਗੇ?
ਵੀ ਸਾਨੂੰ Song ਬਹੁਤ ਵਧੀਆ ਲੱਗਿਆ, ਬਹੁਤ ਖੁਸ਼ੀ ਹੋਈ ਵੀ ਸਾਨੂੰ ਸਾਡੇ ਲਈ ਕਿਸੇ ਨੇ Song ਲਿਖਿਆ ਅਤੇ ਅਸੀਂ ਇਹ Song
ਜੀ।
ਸਾਨੂੰ ਮਤਲਬ ਗਾਣ ਦਾ ਮੌਕਾ ਵੀ ਦਿੱਤਾ ਸਾਨੂੰ ਬੁਲਾ ਕੇ ਖੁਦ ਉਹਨਾਂ ਨੇ।
ਗਾਇਆ ਵੀ ਹੈ। ਬਹੁਤ ਖੁਸ਼ੀ ਹੋਈ। ਸੋਨੇ ਦਾ ਚੁਬਾਰਾ ਤੇ ਰੰਗੀਨ ਵਾਰੀਆਂ ਦਾ ਕੋਈ ਕੀ ਕਰੂਗਾ, ਸੋਨੇ ਦਾ ਚੁਬਾਰਾ ਤੇ ਰੰਗੀਨ ਵਾਰੀਆਂ ਦਾ ਕੋਈ ਕੀ ਕਰੂਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਸਿਆਣੇ ਅਕਸਰ ਇਹ ਗੱਲ ਕਹਿੰਦੇ ਨੇ ਕਿ ਇਸ ਕਾਇਨਾਤ ਦੇ ਉੱਪਰ ਇਨਸਾਨ ਨੂੰ ਪਰਮਾਤਮਾ ਨੇ ਸਭ ਤੋਂ ਵੱਧ ਇਖਤਿਆਰ ਦਿੱਤੇ ਨੇ ਔਰ ਇਸ ਦੁਨੀਆ ਨੂੰ ਜਾਂਚਣ ਦੇ ਲਈ, ਦੁਨੀਆ ਦੇ ਵਿੱਚ ਵਿਚਰਨ ਦੇ ਲਈ ਪੰਜ ਗਿਆਨ ਇੰਦਰੀਆਂ ਵੀ ਦਿੱਤੀਆਂ ਨੇ ਔਰ ਜਿਨ੍ਹਾਂ ਦੇ ਵਿੱਚ ਸਭ ਤੋਂ ਸ਼੍ਰੇਸ਼ਟ ਨੇ ਇਨਸਾਨ ਦੀਆਂ ਅੱਖਾਂ, ਕਿਉਂਕਿ ਪਰਮਾਤਮਾ ਦੀ ਬਣਾਈ ਇਸ ਕਾਇਨਾਤ ਨੂੰ ਇਹਨਾਂ ਖੂਬਸੂਰਤ ਅੱਖਾਂ ਦੇ ਨਾਲ ਵੇਖਿਆ ਜਾ ਸਕਦਾ। ਪਰ ਕੁਝ ਸ਼ਖਸ ਅਜਿਹੇ ਵੀ ਨੇ ਇਸ ਧਰਤੀ ਤੇ ਜਿਨ੍ਹਾਂ ਨੂੰ ਪਰਮਾਤਮਾ ਨੇ ਇਸ ਇਖਤਿਆਰ ਤੋਂ ਵਾਂਝੇ ਰੱਖਿਆ। ਸੋ ਅੱਜ ਅਸੀਂ ਇੱਕ ਬੜੀ ਪਿਆਰੀ ਇੰਟਰਵਿਊ ਦਰਸ਼ਕਾਂ ਦੇ ਨਾਲ ਲੈ ਕੇ ਆਏ ਹਾਂ ਔਰ ਅੱਜ ਉਹਨਾਂ ਦੋ ਪਿਆਰੀਆਂ ਸ਼ਖਸੀਅਤਾਂ ਨੂੰ ਦਰਸ਼ਕਾਂ ਦੇ ਨਾਲ ਮਿਲਾਵਾਂਗੇ, ਉਹਨਾਂ ਦੋ ਪਿਆਰੀਆਂ ਧੀਆਂ ਨੂੰ ਦਰਸ਼ਕਾਂ ਦੇ ਨਾਲ ਮਿਲਾਵਾਂਗੇ ਜਿਨ੍ਹਾਂ ਨੂੰ ਇਸ ਹੱਕ ਤੋਂ ਬੇਸ਼ੱਕ ਪਰਮਾਤਮਾ ਨੇ ਵਾਂਝੇ ਰੱਖਿਆ, ਪਰ ਜਜ਼ਬਾ ਤੇ ਜਨੂਨ ਬਹੁਤ ਬਖਸ਼ਿਆ, ਔਰ ਇਹਨਾਂ ਦੇ ਜਜ਼ਬੇ ਨੂੰ ਸਲਾਮ ਹੈ, ਇਹਨਾਂ ਦੀ ਕਲਾ ਨੂੰ ਸਲਾਮ ਹੈ। ਸੋ ਮੇਰੇ ਨਾਲ ਅੱਜ ਇਸ ਇੰਟਰਵਿਊ ਦੇ ਦੌਰਾਨ Bhawna ਤੇ Palak ਮਿੱਤਲ ਦੋਨੋਂ ਮੌਜੂਦ ਰਹਿਣਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਸਾਰੀ ਜਾਣਕਾਰੀ ਦਰਸ਼ਕਾਂ ਤੱਕ ਪਹੁੰਚਾਵਾਂਗੇ। ਸੋ ਸਭ ਤੋਂ ਪਹਿਲਾਂ Bhawna, ਮੈਂ ਤੁਹਾਡੇ ਕੋਲ ਆਵਾਂਗਾ ਔਰ Palak ਮੇਰੇ ਨਾਲ ਮੌਜੂਦ ਨੇ। ਕਿਸ ਤਰ੍ਹਾਂ ਹੋ ਤੁਸੀਂ, ਠੀਕ ਹੋ?
ਹਾਂਜੀ।
Palak, ਤੁਸੀਂ ਠੀਕ ਹੋ?
ਹਾਂਜੀ।
ਸੋ ਕਿਸ ਤਰ੍ਹਾਂ ਦਾ ਤੁਹਾਡਾ ਚੱਲ ਰਿਹਾ ਸਿੰਗਿੰਗ ਦਾ ਸਫ਼ਰ? ਤੁਸੀਂ ਮੈਂ ਸੁਣਿਆ ਬਹੁਤ ਵਧੀਆ ਗਾਉਂਦੇ ਹੋ ਔਰ ਵਧੀਆ ਸਿੱਖਣ ਦੀ ਕੋਸ਼ਿਸ਼ ਕਰਦੇ ਹੋ, ਕਿਸ ਤਰ੍ਹਾਂ ਦਾ ਚੱਲ ਰਿਹਾ ਤੁਹਾਡਾ ਸਫ਼ਰ?
ਬਹੁਤ ਵਧੀਆ।
ਇਹ ਬਹੁਤ ਵਧੀਆ ਚੱਲ ਰਿਹਾ।
ਪਹਿਲਾਂ ਮੈਨੂੰ ਇਹ ਦੱਸੋ, ਤੁਹਾਡੇ ਦੋਨਾਂ ਦੇ ਵਿੱਚੋਂ ਵੱਡਾ ਕੌਣ ਹੈ?
ਮੈਂ ਵੱਡੀ ਹਾਂ।
Bhawna ਵੱਡੀ ਹੈ।
ਹਾਂਜੀ।
Palak, ਤੁਸੀਂ ਪਹਿਲਾਂ ਮਿਊਜ਼ਿਕ ਸਿੱਖਣ ਦੇ ਵਿੱਚ ਇੰਟਰਸਟ ਘਰਦਿਆਂ ਨੂੰ ਵਿਖਾਇਆ ਸੀ ਜਾਂ Bhawna ਨੇ ਪਹਿਲਾਂ?
ਮੈਂ ਦਿਖਾਇਆ ਸੀ।
ਤੁਹਾਡੇ ਤੋਂ ਜ਼ਿਆਦਾ ਪੁਰਾਣਾ ਕੌਣ ਹੈ ਜਿਹੜਾ ਸੰਗੀਤ ਦੇ ਵਿੱਚ ਸਿੱਖਣ ਦੇ ਵਿੱਚ?
ਅਸੀਂ ਦੋਨੋਂ ਹੀ ਆ, ਮਤਲਬ ਅਸੀਂ।
ਇਕੱਠੇ ਸਿੱਖਦੇ ਹੋ?
ਹਾਂਜੀ।
ਹਾਂਜੀ।
ਸੋ ਇੱਕ ਦੂਸਰੇ ਦੀ ਹੈਲਪ ਵੀ ਕਰਦੇ ਹੋ ਸਿੱਖਣ ਦੇ ਵਿੱਚ?
ਹਾਂਜੀ।
ਹਾਂਜੀ।
ਤੇ ਹੁਣ ਤੱਕ ਜੋ ਤੁਸੀਂ ਸਿੱਖਿਆ, ਤੁਹਾਨੂੰ ਇੰਟਰਸਟ ਉਹਦੇ ਵਿੱਚ ਬਹੁਤ ਹੈ, ਤੁਸੀਂ ਸਿੱਖਦੇ ਰਹਿੰਦੇ ਹੋ ਔਰ ਜਾਂਚਦੇ ਰਹਿੰਦੇ ਹੋ। ਤੁਹਾਡੇ ਜਿਹੜੇ ਗੁਰੂ ਸਾਹਿਬਾਨ ਨੇ, ਜਿਹੜੇ ਤੁਹਾਨੂੰ ਸਿਖਾਉਂਦੇ ਨੇ, ਮਿਊਜ਼ਿਕ ਟੀਚਰ ਨੇ, ਉਹ ਬਾਰੀਕੀਆਂ ਦੱਸਦੇ ਨੇ। ਕਈ ਵਾਰ ਅਜਿਹਾ ਵੀ ਹੁੰਦਾ ਕਿ ਕਿਤੇ ਨਹੀਂ ਸਮਝ ਆਉਂਦੀ?
ਨਹੀਂ, ਕਦੇ ਕਦੇ ਹੁੰਦਾ, ਲੇਕਿਨ ਉਹ ਨਾਲ ਦੀ ਨਾਲ ਸਮਝਾ ਦਿੰਦੇ ਨੇ ਫਿਰ।
ਪਰ ਅਸੀਂ ਉਹ ਉਹਨਾਂ ਤੋਂ ਫਿਰ ਜ- ਜਿੱਥੇ ਸਾਨੂੰ ਡਾਊਟ ਹੁੰਦਾ, ਉੱਥੇ ਅਸੀਂ ਪੁੱਛ ਲੈਂਦੇ ਹਾਂ, ਫਿਰ ਸਾਨੂੰ ਸਾਨੂੰ ਉਹ ਦੱਸ ਦਿੰਦੇ, ਸਮਝਾ ਦਿੰਦੇ ਨੇ।
ਨਾਲ ਦੀ ਨਾਲ।
ਤੁਹਾਡੇ ਇੰਸਪੀਰੇਸ਼ਨ ਕੌਣ ਨੇ, ਕਿਸ ਨੂੰ ਦੇਖ ਕੇ ਇੰਸਪਾਇਰ ਹੋਏ ਕਿ ਸੰਗੀਤ ਦੇ ਵਿੱਚ ਤੁਸੀਂ ਆਉਣਾ ਹੈ ਔਰ ਮਿਊਜ਼ਿਕ ਸਿੱਖਣਾ ਹੈ?
ਅਸੀਂ ਆਪਣੇ ਆਪ ਹੀ, ਸਾਡਾ ਸ਼ੌਕ ਸੀਗਾ ਸ਼ੁਰੂ ਤੋਂ।
ਅਸੀਂ ਜਿਵੇਂ ਟੀ ਵੀ 'ਚ ਸੁਣਦੀ ਸੀ ਅਸੀਂ ਗਾਣੇ ਛੋਟੇ ਹੁੰਦੇ, ਅਤੇ ਮੈਨੂੰ ਮਤਲਬ ਹੋਇਆ ਵੀ ਟੀ ਵੀ, ਮਤਲਬ ਟੀ ਵੀ 'ਚ ਜਿਵੇਂ ਗਾਣੇ ਚੱਲਦੇ ਪਏ ਆ, ਉੱਦਾਂ ਮੈਂ ਲਾਈਨ ਬੋਲ ਬੋਲ ਕੇ ਦੇਖਾਂ, ਇੱਕ ਵਾਰੀ ਕੋਸ਼ਿਸ਼ ਕਰਕੇ ਦੇਖਾਂ।
ਜੀ ਜੀ
ਮੈਂ ਬੋਲ ਕੇ ਦੇਖੀ, ਉਸ ਤੋਂ ਬਾਅਦ ਹੀ ਫਿਰ ਮੈਨੂੰ ਲੱਗਿਆ ਕਿ ਹਾਂ ਅਸੀਂ, ਸਾਨੂੰ ਲੱਗਿਆ ਵੀ ਹਾਂ ਅਸੀਂ ਗਾ ਸਕ ਗਾ ਸਕਦੇ ਹਾਂ।
ਜੀ।
ਉਸ ਤੋਂ ਬਾਅਦ ਹੀ ਫਿਰ ਅਸੀਂ ਫਿਰ ਹੌਲੀ ਹੌਲੀ ਕਰਕੇ ਫਿਰ ਇੱਦਾਂ ਮਿਊਜ਼ਿਕ ਸ਼ੁਰੂ ਕੀਤਾ।
ਮਿਊਜ਼ਿਕ ਲਾਈਨ ਸ਼ੁਰੂ ਕੀਤਾ।
ਕਿਹੜਾ ਸਿੰਗਰ ਤੁਹਾਨੂੰ ਜ਼ਿਆਦਾ ਪਸੰਦ ਹੈ, ਮੇਲ ਔਰ ਫੀਮੇਲ ਕੋਈ ਵੀ? ਜੇਕਰ ਇੱਕ ਦੱਸੋ ਸਿੰਗਰ ਜਿਹੜਾ ਤੁਹਾਨੂੰ ਬਹੁਤ ਪਸੰਦ ਹੈ, ਜਿਹਦੇ ਗਾਣੇ ਤੁਹਾਨੂੰ ਅੱਛੇ ਲੱਗਦੇ ਹੋਣ ਗੁੰਗੁਣਾਉਣ ਦੇ ਵਿੱਚ ਜਾਂ ਗਾਉਣ ਦੇ ਵਿੱਚ।
ਸਰਤਾਜ।
ਸਰਤਾਜ।
ਤੁਹਾਡਾ ਵੀ ਕਾਮਨ ਹੈ?
ਹਾਂਜੀ।
ਸਰਤਾਜ ਦਾ ਕੋਈ ਗੀਤ ਜਿਹੜਾ ਤੁਹਾਡੇ ਬੇਹੱਦ ਦਿਲ ਦੇ ਕਰੀਬ ਹੋਵੇ?
ਹਾਂਜੀ, ਹੈਗਾ ਇੱਕ।
ਕਿਹੜਾ ਗੀਤ ਹੈ, ਥੋੜਾ ਜਿਹਾ ਦੱਸ।
ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ।
ਗਾ ਕੇ ਸੁਣਾ ਸਕਦੇ ਹੋ?
ਹਾਂਜੀ।
ਹਾਂਜੀ।
ਚਲੋ ਫਿਰ ਇਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ ਫਿਰ। ਜ਼ਰੂਰ।
ਇੱਕ ਹੀ ਪੈਰਾ ਗਾ ਦਿੰਦੀ ਹਾਂ ਫਿਰ।
ਹਾਂਜੀ।
ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ, ਖੋਲ ਦੇ ਦਿਲਾਂ ਦੀ ਗੱਲ ਸਾਰੀ, ਤੇ ਕੁਝ ਵੀ ਲੁਕੋਈ ਨਾ। ਇਹੋ ਜ਼ਿੰਦਗੀ ਨਹੀਂ ਆਉਂਦੀ ਵਾਰੀ ਵਾਰੀ, ਉਦਾਸ ਐਵੇਂ ਹੋਈ ਨਾ। ਓਏ ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ ਨੀ, ਸਾਰੀ ਨੀ। ਇਹ ਮੁਹੱਬਤਾਂ ਆਪਣੀ ਹੀ ਦੁੱਖ ਨੀ ਪਿਆਰਿਆਂ ਦੀ ਲੋੜ ਹੁੰਦੀ ਏ, ਇਹਨਾਂ ਵੇਲਾਂ ਦੀ ਤਾਂ ਆਸਰੀ ਹੀ ਰੁੱਖ ਨੀ ਸਹਾਰਿਆਂ ਦੀ ਲੋੜ ਹੁੰਦੀ ਏ। ਇਹ ਮੁਹੱਬਤਾਂ ਦੀ ਆਪਣੀ ਹੀ ਦੁੱਖ ਨੀ ਪਿਆਰਿਆਂ ਦੀ ਲੋੜ ਹੁੰਦੀ ਏ, ਇਹਨਾਂ ਵੇਲਾਂ ਦੀ ਤਾਂ ਆਸਰੀ ਹੀ ਰੁੱਖ ਨੀ ਸਹਾਰਿਆਂ ਦੀ ਲੋੜ ਹੁੰਦੀ ਏ। ਇਹਨਾਂ ਵੇਲਾਂ ਦੀ ਤਾਂ ਆਸਰੀ ਹੀ ਰੁੱਖ ਨੀ ਸਹਾਰਿਆਂ ਦੀ ਲੋੜ ਹੁੰਦੀ ਏ। ਹਾਂ ਦਿਲੋਂ ਬੜੀ ਕਮਜ਼ੋਰ ਮੈਂ ਵਿਚਾਰੀ, ਬੜੀ ਕਮਜ਼ੋਰ ਮੈਂ ਵਿਚਾਰੀ, ਤੂੰ ਆਖੀਂ ਉਹਨੂੰ ਰੋਈ ਨਾ। ਇਹੋ ਜ਼ਿੰਦਗੀ ਨੀ ਆਉਣੀ ਵਾਰੀ ਵਾਰੀ, ਉਦਾਸ ਐਵੇਂ ਹੋਈ ਨਾ। ਹੋਏ ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ, ਖੋਲ ਦੇ ਦਿਲਾਂ ਦੀ ਗੱਲ ਸਾਰੀ, ਤੇ ਕੁਝ ਵੀ ਲਕੋਈ ਨਾ। ਇਹੋ ਜ਼ਿੰਦਗੀ ਨੀ ਆਉਂਦੀ ਵਾਰੀ ਵਾਰੀ, ਉਦਾਸ ਐਵੇਂ ਹੋਈ ਨਾ। ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ ਨੀ, ਸਾਰੀ ਨੀ।
ਬਹੁਤ ਖੂਬ, ਬਹੁਤ ਵਧੀਆ ਤੁਸੀਂ ਗਾਇਆ। ਮੈਂ ਇੱਕ ਚੀਜ਼ ਅ, ਜਾਣਨਾ ਚਾਹਾਂਗਾ, ਜਿਹੜਾ ਕੋਆਰਡੀਨੇਸ਼ਨ ਹੈ ਤੁਸੀਂ ਕਿਵੇਂ ਬਣਾਉਂਦੇ ਹੋ, ਪ੍ਰੈਕਟਿਸ ਕਰਦੇ ਹੋ, ਕਿੰਨੀ ਦੇਰ ਰੋਜ਼ਾਨਾ ਤੁਹਾਡੀ ਪ੍ਰੈਕਟਿਸ ਹੁੰਦੀ ਹੈ? ਮਿਊਜ਼ਿਕ ਤਾਂ ਤੁਸੀਂ ਸਿੱਖਦੇ ਹੋ, ਉਸ ਬਾਰੇ ਵੀ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਦੱਸੋ।
ਮਤਲਬ ਅਸੀਂ ਜਿਵੇਂ ਕੋਈ ਗਾਣਾ ਜਿਵੇਂ ਅਸੀਂ ਹਾਰਮੋਨੀਅਮ 'ਤੇ ਜਿਵੇਂ ਨਿਕਾਲਣਾ ਹੋਵੇ, ਉਹਦੀ ਤਰਜ਼ ਨਿਕਾਲਣੀ ਹੋਵੇ, ਤਾਂ ਅਸੀਂ ਜਿਵੇਂ ਜਾਂ ਤਾਂ ਫਿਰ ਮੋਬਾਇਲ 'ਚ ਦੇਖ ਕੇ ਉਹਦੀ ਸਰਗਮ, ਜਾਂ ਤਾਂ ਫਿਰ ਆਪੇ ਹੀ ਕੋਸ਼ਿਸ਼ ਕਰਦੇ ਕਿ ਜ਼ਿਆਦਾਤਰ ਤਾਂ ਆਪੇ ਹੀ ਕੋਸ਼ਿਸ਼ ਕਰਦੇ ਕਿ ਆਪੇ ਹੀ ਅਸੀਂ ਹਾਰਮੋਨੀਅਮ 'ਤੇ ਉਹਦੀ ਤਰਜ਼ ਕੱਢ ਸਕੀਏ।
ਜੀ ਜੀ
ਪਹਿਲਾਂ ਅਸੀਂ ਸੁਰ ਦੇਖਦੇ ਕਿ ਕਿਸ ਬਟਨ ਤੋਂ ਅਸੀਂ ਕੱਢਣਾ ਆ ਟੀ ਵੀ 'ਚ ਸੁਣ ਕੇ, ਠੀਕ ਹੈ, ਉਸ ਬਟਨ ਤੋਂ ਫਿਰ ਅਸੀਂ ਹੌਲੀ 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 ਕਰਕੇ ਸਰਗਮ ਉਹਦੀ ਬਣਾ ਕੇ ਫਿਰ ਅਸੀਂ ਉਸੀ ਬਟਨ ਤੋਂ ਹੀ ਗਾਣਾ ਕੱਢਦੇ ਹਾਂ, ਠੀਕ ਹੈ।
ਜੀ
ਅਤੇ ਰਹੀ ਗਾਣੇ ਯਾਦ ਕਰਨ ਦੀ ਗੱਲ, ਤਾਂ ਉਹ ਅਸੀਂ ਟੀ ਵੀ 'ਚ ਸੁਣ ਸੁਣ ਕੇ, ਜਿੱਦਾਂ ਜਿੱਦਾਂ ਟੀ ਵੀ 'ਚ ਉਹ ਲਾਈਨ ਬੋਲਦੇ ਆ ਗਾਣੇ ਦੀ, ਉੱਦਾਂ ਅਸੀਂ ਗਾਣੇ ਉਹ ਉਹਦੀ ਲਾਈਨ ਸੁਣ।
ਫਿਰ ਉਹਨੂੰ ਆਪਣੇ ਮਨ 'ਚ ਪਾਉਂਦੇ ਰਹਿੰਦੇ ਹਾਂ ਫਿਰ ਨਾਲ।
ਜਿਹੜੇ ਲਿਰਿਕਸ ਨੇ ਉਹ ਤੁਸੀਂ ਸੁਣ ਸੁਣ ਕੇ ਉਹਨੂੰ ਰਿਵਾਈਜ਼ ਕਰ ਲੈਂਦੇ ਹੋ।
ਹਾਂਜੀ।
ਹਾਂਜੀ।
ਸੋ ਮਿਊਜ਼ਿਕ ਤੁਸੀਂ ਸਿੱਖ ਰਹੇ ਹੋ ਔਰ ਪ੍ਰੈਕਟਿਸ ਵੀ ਕਰਦੇ ਹੋ ਸੰਗੀਤ ਦੀ, ਉਸ ਦੇ ਨਾਲ ਨਾਲ ਪੜ੍ਹਾਈ ਵੀ ਕਰਦੇ ਹੋ। ਪੜ੍ਹਾਈ ਦੇ ਵਿੱਚ ਹੁਸ਼ਿਆਰ ਤੁਹਾਡੇ ਦੋਨਾਂ ਚੋਂ ਕੌਣ ਹੈ?
ਦੋਨੋਂ।
ਦੋਨੋਂ ਹੀ ਹੈ।
ਦੋਨੋਂ ਬਰਾਬਰ ਹੋ ਕਿ ਅ, ਭਾਵਨਾ ਜ਼ਿਆਦਾ ਹੈ, ਪਲਕ ਘੱਟ ਪੜ੍ਹਦੀ ਹੈ?
ਹਾਂਜੀ।
ਨਹੀਂ ਨਹੀਂ, ਅਸੀਂ ਦੋਨੋਂ ਹੀ ਇਕੱਠੇ।
ਦੋਨੋਂ।
ਭਾਵਨਾ, ਤੁਸੀਂ ਵੀ, ਅ, ਵੀ ਕਦੇ ਕਨਫਿਊਜ਼ ਹੁੰਦੇ ਹੋ ਜਦੋਂ, ਕਿਉਂਕਿ ਪਲਕ ਛੋਟੀ ਹੈ, ਲਾਡਲੀ ਹੈ, ਤੁਹਾਡੀ ਵੀ ਲਾਡਲੀ ਹੈ, ਤੇ ਕਈ ਵਾਰ ਤੁਹਾਨੂੰ ਇਹਨਾਂ ਦੇ ਲਈ ਕੀ ਚੀਜ਼ਾਂ ਛੱਡਣੀਆਂ ਪੈਂਦੀਆਂ ਨੇ, ਕਿ ਆਪਸ ਦੇ ਵਿੱਚ ਤੁਹਾਡਾ ਪਿਆਰ ਬਰਕਰਾਰ ਰਹਿੰਦਾ ਹੈ?
ਨਹੀਂ, ਸਾਡੇ ਆਪਸ ਦੇ ਵਿੱਚ ਪਿਆਰ ਬਰਕਰਾਰ ਰਹਿੰਦਾ ਪੂਰਾ, ਮਤਲਬ ਬਰਾਬਰ ਰਹਿੰਦੇ ਹਾਂ ਅਸੀਂ।
ਉਹਦਾ ਪਲਕ ਸ਼ਰਾਰਤਾਂ ਕਰਦੀ ਹੈ?
ਨਹੀਂ।
ਤੁਹਾਨੂੰ ਕਦੇ ਤੰਗ ਕਰਦੀ ਹੈ?
ਨਹੀਂ ਕਰਦੀ, ਨਹੀਂ ਤੰਗ ਕਰਦੀ, ਪਤਾ ਹੈ ਨਾ ਫਿਰ ਤੰਗ ਕਰੋਗੇ ਤਾਂ ਕੀ ਹੋਊ।
ਪਲਕ, ਅ, ਭਾਵਨਾ ਇੱਕ ਵੱਡੀ ਭੈਣ ਤੁਹਾਡੀ ਹੈ ਔਰ ਉਹ ਵੱਡੀ ਭੈਣ ਵਾਂਗ ਤੁਹਾਡੀ ਕੇਅਰ ਟੇਕ ਕੇਅਰ ਕਰਦੀ ਹੈ?
ਹਾਂਜੀ।
ਇੱਕ ਵਧੀਆ ਸਿਸਟਰ ਹੈ ਤੁਹਾਡੀ।
ਹਾਂਜੀ।
ਸੋ ਤੁਸੀਂ ਹਮੇਸ਼ਾ ਪ- ਭਾਵਨਾ ਦੇ ਨਾਲ ਰਹਿਣਾ ਚਾਹੁੰਦੇ ਹੋ ਮਿਊਜ਼ਿਕ ਸਿੱਖਦੇ ਹੋਏ ਦੌਰਾਨ ਔਰ ਅੱਗੇ ਵੀ ਲਾਈਫ 'ਚ?
ਹਾਂਜੀ।
ਸੋ ਕੋਈ ਖਾਸ ਇੱਕ ਚੀਜ਼ ਜਿਹੜੀ ਅ, ਤੁਹਾ- ਤੁਹਾਨੂੰ Bhawna ਦੀ ਪਸੰਦ ਹੋਵੇ?
ਕੋਈ ਵੀ ਚੀਜ਼ ਇਹ ਮਤਲਬ ਆਪ ਸਿੱਖਦੇ ਆ, ਮਤਲਬ ਜਿਹੜੀ ਵੀ ਚੀਜ਼ ਇਹ ਜੋ ਜਿੱਥੋਂ ਵੀ ਸਿੱਖਦੇ ਆ, ਜ- ਜਿਸ ਤੋਂ ਵੀ ਸਿੱਖਦੇ ਆ, ਉਹ ਦੂਸਰਿਆਂ ਨੂੰ ਵੀ ਸਮਝਾਉਂਦੇ ਤਾਂ ਕਿ ਦੂਸਰੇ ਵੀ ਇਹੋ ਜਿਹੀ ਗਲਤੀ ਨਾ ਕਰਨ।
ਜੀ। ਇਹ ਕੁਆਲਿਟੀ ਹੈ Bhawna ਦੀ।
ਹਾਂਜੀ।
ਉਹ ਤੁਹਾਡੇ ਲਈ ਹੈਲਪਫੁਲ ਨੇ ਇਹ?
ਹਾਂਜੀ।
ਤੁਸੀਂ ਅ, ਜੇ ਗੱਲ ਕੀਤੀ ਜਾਵੇ, ਤੁਹਾਡੀਆਂ ਵੀ ਜਿਹੜੀਆਂ ਮਨਪਸੰਦ ਚੀਜ਼ਾਂ ਨੇ, ਉਹਨਾਂ ਦਾ ਧਿਆਨ Palak ਰੱਖਦੀ ਹੈ?
ਹਾਂਜੀ।
ਸਕੂਲ ਦੇ ਦੌਰਾਨ ਇਕੱਠੇ ਜਾਂਦੇ ਹੋ ਤੁਸੀਂ? ਕਿਹੜੇ ਸਕੂਲ ਦੇ ਵਿੱਚ ਪੜ੍ਹਦੇ ਹੋ?
ਅਸੀਂ ਜਮਾਲਪੁਰ ਬਰੇਲ ਭਵਨ ਸਕੂਲ ਦੇ ਵਿੱਚ ਪੜ੍ਹਦੇ ਹਾਂ।
ਠੀਕ ਹੈ, ਮਿਊਜ਼ਿਕ ਵੀ ਉੱਥੇ ਸਿੱਖਦੇ ਹੋ?
ਹਾਂਜੀ।
ਹਾਂਜੀ।
ਤੁਹਾਡੇ ਟੀਚਰ ਕੋਆਪਰੇਟਿਵ ਨੇ?
ਹਾਂ, ਉਹ ਬਲਾਈਂਡ, ਉਹ ਵੀ ਬਲਾਈਂਡ ਹੀ ਨੇ, ਇਕਬਾਲ ਸਰ ਉਹਨਾਂ ਦੇ ਨਾਮ।
ਠੀਕ ਹੈ, ਉਹ ਤੁਹਾਨੂੰ ਸਿਖਾਉਂਦੇ ਨੇ ਜਿਹੜਾ ਮਿਊਜ਼ਿਕ।
ਹਾਂਜੀ।
ਹਾਂਜੀ।
ਤੁਹਾਨੂੰ ਪਤਾ ਕਈ ਹਜ਼ਾਰਾਂ ਲੱਖਾਂ ਦਰਸ਼ਕ ਤੁਹਾਨੂੰ ਇਸ ਵੇਲੇ ਇੰਟਰਵਿਊ ਦੇ ਵਿੱਚ ਵੇਖ ਰਹੇ ਨੇ?
ਹਾਂਜੀ।
ਹਾਂਜੀ।
ਲੁਧਿਆਣਾ ਦੇ ਅ, ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ, ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਹੋਈ, ਤੁਹਾਡਾ ਇੱਕ ਰਿਕਾਰਡ ਜਿਹੜਾ ਆ ਰਿਹਾ, Song ਆ ਰਿਹਾ, ਉਸ ਬਾਰੇ ਕੀ ਕਹਿਣਾ ਚਾਹੋਗੇ?
ਵੀ ਸਾਨੂੰ ਉਹ Song ਬਹੁਤ ਵਧੀਆ ਲੱਗਿਆ, ਬਹੁਤ ਖੁਸ਼ੀ ਹੋਈ ਵੀ ਸਾਡੇ ਲਈ ਸਾਡੇ ਲਈ ਕਿਸੇ ਨੇ Song ਲਿਖਿਆ ਅਤੇ ਅਸੀਂ ਇਹ Song
ਜੀ।
ਸਾਨੂੰ ਮਤਲਬ ਗਾਉਣ ਦਾ ਮੌਕਾ ਵੀ ਦਿੱਤਾ ਸਾਨੂੰ ਬੁਲਾ ਕੇ ਖੁਦ ਉਹਨਾਂ ਨੇ।
ਗਾਇਆ ਵੀ ਹੈ। ਬਹੁਤ ਖੁਸ਼ੀ ਹੋਈ।
ਬੰਟੀ ਬੈਂਸ ਵੀ ਉਸ ਦਿਨ ਮੌਜੂਦ ਰਹੇ ਸੀ। ਤੁਹਾਨੂੰ ਪਤਾ ਬੰਟੀ ਬੈਂਸ ਕੌਣ ਨੇ?
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਉਹਨਾਂ ਦੇ ਗੀਤ ਸੁਣੇ ਆ ਤੁਸੀਂ?
ਹਾਂਜੀ।
ਹਾਂਜੀ।
ਸੋ ਕਿਸ ਤਰ੍ਹਾਂ ਦਾ ਰਿਹਾ ਐਕਸਪੀਰੀਅੰਸ ਜਿਹੜਾ ਸਾਰਾ ਰਿਕਾਰਡਿੰਗ ਦੇ ਦੌਰਾਨ, ਕਿਉਂਕਿ ਤੁਸੀਂ ਮਿਊਜ਼ਿਕ ਸਿੱਖ ਕੇ ਹੁਣ ਇੱਕ ਗੀਤ ਰਿਕਾਰਡ ਕਰਵਾ ਰਹੇ ਹੋ, ਕਿੱਦਾਂ ਦਾ ਤੁਹਾਡਾ ਅ, ਸਾਰਾ ਜਿਹੜਾ ਐਕਸਪੀਰੀਅੰਸ ਰਿਹਾ?
ਮਤਲਬ ਅਸੀਂ ਜਦੋਂ ਰਿਕਾਰਡਿੰਗ ਉੱਥੇ ਪਹੁੰਚੇ ਸਟੂਡੀਓ ਵਗੈਰਾ 'ਚ, ਅਤੇ ਉੱਥੇ ਜਿਵੇਂ ਉਹ ਸਾਨੂੰ ਰਿਕਾਰਡਿੰਗ ਲਈ ਜਦੋਂ ਬੁਲਾਇਆ ਅਤੇ ਉੱਥੇ ਅਸੀਂ ਉੱਥੇ ਸੀਗੇ, ਬੈਠੇ ਸੀ ਅਤੇ ਰਿਕਾਰਡ ਕਰ ਪਹਿਲੇ ਪਹਿਲੀ ਲਾਈਨ ਜਦੋਂ ਦੱਸੀ, ਉਦੋਂ ਸਾਨੂੰ ਪਹਿਲੀ ਪਹਿਲੀ ਵਾਰ ਦਿੱਕਤ ਆਈ ਸੀ।
ਤੇ ਪਹਿਲੀ ਪਹਿਲੀ ਲਾਈਨ ਜਦੋਂ ਦੱਸੀ,
ਪਹਿਲਾਂ ਪਹਿਲਾਂ ਵਾਰ ਅਸੀਂ ਮਤਲਬ ਬੋ ਇੱਕ ਦੋ ਵਾਰ ਗਾਏ, ਗਾਣ ਲੱਗੇ ਸ਼ੁਰੂ ਹੋ ਗਏ, ਉਸ ਤੋਂ ਬਾਅਦ ਬਾਅਦ 'ਚੋਂ ਦਿੱਕਤ ਨਹੀਂ ਆਈ।
ਫਿਰ ਜਦੋਂ ਇੱਕ ਦੋ ਵਾਰ ਜਦੋਂ ਫਿਰ ਕੋਈ ਦਿੱਕਤ ਨਹੀਂ ਜ਼ਿਆਦਾ ਇੰਨੀ ਦਿੱ।
ਇਹਨਾਂ ਦੋਨਾਂ ਦੇ ਪਾਪਾ ਨੂੰ ਬੁਲਾਵਾਂਗਾ, ਮਨੀਸ਼ ਮਿੱਤਲ, ਕਿਉਂਕਿ ਇੱਕ ਜਿੱਥੇ ਮਿਹਨਤ ਇਹ ਦੋਨੋਂ ਬੱਚੀਆਂ ਕਰ ਰਹੇ ਨੇ, ਉੱਥੇ ਬਹੁਤ ਵੱਡਾ ਜਜ਼ਬਾ ਮਨੀਸ਼ ਮਿੱਤਲ ਜੀ ਦਾ ਵੀ ਹੈ। ਮਨੀਸ਼ ਭਾਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਫਸਟ ਆਫ ਆਲ।
ਨਮਸਕਾਰ ਜੀ।
ਮਨੀਸ਼ ਭਾਜੀ, ਇਹ ਦੋਨੋਂ ਬੇਟੀਆਂ ਨਾਇਆਬ ਹੀਰੇ ਨੇ, ਕਿਉਂਕਿ ਇਹ ਕਹਿ ਸਕਦੇ ਹਾਂ ਜਿਸ ਤਰ੍ਹਾਂ ਇਹ ਮਿਊਜ਼ਿਕ ਦੇ ਉੱਪਰ ਆਪਣਾ ਕਨਸੈਂਟਰੇਟ ਕਰ ਰਹੇ ਨੇ, ਮਿਊਜ਼ਿਕ ਸਿੱਖ ਰਹੇ ਨੇ ਔਰ ਇੱਕ ਵੱਡੀ ਓਪਰਚੁਨਿਟੀ ਇਹਨਾਂ ਨੂੰ ਮਿਲੀ ਆ, ਕਿਵੇਂ ਵੇਖਦੇ ਹੋ ਤੁਸੀਂ?
ਸਰ, ਮਤਲਬ ਮੈਨੂੰ ਬੜੀ ਖੁਸ਼ੀ ਹੈ। ਪਹਿਲਾਂ ਤਾਂ ਮੈਂ ਡੀ ਸੀ ਸਾਹਿਬ ਦਾ ਧੰਨਵਾਦ ਕਰਨਾ ਚਾਹੂੰਗਾ, ਬੰਟੀ ਬੈਂਸ ਜੀ ਉੱਥੇ ਆਏ ਸੀ, ਉਹਨਾਂ ਦੀ ਟੀਮ ਆਈ ਸੀ, ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੂੰਗਾ ਕਿ ਉਹਨਾਂ ਕਰਕੇ ਮੈਨੂੰ ਐਡਾ ਵੱਡਾ ਮਤਲਬ ਮੇਰੀ ਕੁੜੀਆਂ ਨੂੰ ਮੌਕਾ ਮਿਲਿਆ ਵਾ ਕਿ ਇੰਨਾ ਪਿਆਰ ਮਿਲਿਆ, ਮਤਲਬ ਬਹੁਤ ਵਧੀਆ ਲੱਗਿਆ ਵਾ।
ਜੀ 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 ਜੀ
ਅਤੇ ਬਾਕੀ ਰਹੀ ਕੁੜੀਆਂ ਦੀ ਗੱਲ ਹੈ, ਇਹਨਾਂ ਨੂੰ ਮੈਂ ਆਪਣੀ ਮਤਲਬ ਕੁੜੀਆਂ ਨਹੀਂ ਬਲਕਿ ਮੁੰਡਿਆਂ ਵਾਂਗੂ ਹੀ ਸਮਝਦਾ ਕਿ ਮੈਂ ਕਦੀ ਵੀ ਇਹਨਾਂ 'ਚ ਕੋਈ ਕਮੀ ਪੇਸ਼ੀ ਨਹੀਂ ਸਮਝੀ।
ਜੀ
ਕਦੀ ਨਹੀਂ ਮੈਨੂੰ ਹੋਇਆ ਕਿ ਮਤਲਬ ਬੱਚਿਆਂ ਦੀ ਅੱਖਾਂ ਨਹੀਂ ਹੈ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਲੇਕਿਨ ਮੈਨੂੰ ਪਤਾ ਉਹ ਬੈਠਾ ਉੱਪਰ ਰੱਬ, ਆਖਿਰ ਉਹਨੇ ਅੱਖਾਂ ਨਹੀਂ ਦਿੱਤੀਆਂ ਤਾਂ ਕੁਛ ਨਾ ਕੁਛ ਤਾਂ ਸੋਚਿਆ ਹੀ ਹੋਊਗਾ ਇਹਨਾਂ ਬਾਰੇ।
ਬਿਲਕੁਲ।
ਇਸ ਕਰਕੇ ਮਤਲਬ ਮੈਂ ਤਾਂ ਹਮੇਸ਼ਾ ਕੋਸ਼ਿਸ਼ ਕਰਦਾ ਆਪਣੇ ਵੱਲੋਂ ਕਿ ਮਤਲਬ ਜਿੰਨਾ ਹੋਵੇ ਜ਼ਿਆਦਾ ਹੋ ਸਕੇ ਪੜ੍ਹਾਈ ਲਿਖਾਈ ਮਿਊਜ਼ਿਕ ਦੇ ਵਿੱਚ ਵੱਧ ਤੋਂ ਵੱਧ ਵਧਣ, ਤਾਂ ਕਿ ਆਪਣੇ ਪੈਰਾਂ 'ਤੇ ਖੜ੍ਹੀਆਂ ਹੋਣ। ਅਤੇ ਮਤਲਬ ਕੱਲ੍ਹ ਨੂੰ ਮਤਲਬ ਇਹ ਨਾ ਹੋਵੇ ਕਿ ਕੋਈ ਇਹ ਕਵੇ ਕਿ ਮਤਲਬ ਕਿ ਮਤਲਬ ਇਹ ਮਨੀਸ਼ ਦੀਆਂ ਕੁੜੀਆਂ, ਕੱਲ੍ਹ ਨੂੰ ਇਹ ਕਹਿਣ ਕਿ ਬਈ ਇਹ ਇਹ ਉਹੀ ਹੈ ਮੁੰਡਾ, ਇਹ ਬੰਦਾ ਉਹੀ ਹੈ ਜਿਹਨਾਂ ਦੀ ਕੁੜੀਆਂ ਬਹੁਤ ਮਤਲਬ ਅੱਗੇ ਵੱਧ ਗਈਆਂ।
ਤੁਹਾਡੀ ਜ਼ਿੰਦਗੀ 'ਚ ਵੀ ਬੜੇ ਉਤਾਰ ਚੜਾਵ ਜਿਹੜੇ ਨੇ ਦੱਸਿਆ ਜਾਂਦਾ ਤੁਸੀਂ ਦੇਖੇ ਨੇ, ਅ, ਬਹੁਤ ਇੱਕ ਵੱਡਾ ਇਨਸੀਡੈਂਟ ਤੁਹਾਡੇ ਨਾਲ ਹੋਇਆ ਔਰ ਉਸ ਤੋਂ ਉੱਭਰਨਾ ਉਹ ਕਿੰਨਾ ਕੁ ਮੁਸ਼ਕਿਲ ਸੀ ਤੁਹਾਡੇ ਲਈ?
ਔਰ ਉਸ ਟਾਈਮ ਮਤਲਬ ਜਦੋਂ ਐਕਸੀਡੈਂਟ ਹੋਇਆ ਤਾਂ ਇੱਕ ਵਾਰ ਤਾਂ ਲੱਗਿਆ ਕਿ ਮਤਲਬ ਸਭ ਮਤਲਬ ਖਤਮ ਹੀ ਹੈ, ਤਾਂ ਕੁਝ ਨਹੀਂ ਸਮਝ ਆ ਰਿਹਾ ਸੀ ਕੀ ਕਰਨਾ ਕੀ ਨਹੀਂ। ਪਰ ਰੱਬ ਨੇ ਜਦੋਂ ਬਾਂਹ ਫੜੀ, ਫਿਰ ਹੌਲੀ ਹੌਲੀ ਸੈੱਟ ਹੋਏ ਕਰਦੇ ਕਰਾਂਦੇ। ਚਲੋ ਅੱਜ ਮੇਰੀ ਕੁੜੀਆਂ ਵੀ ਠੀਕ ਨੇ। ਮੈਂ ਉਸ ਟਾਈਮ ਜਦੋਂ ਐਕਸੀਡੈਂਟ ਹੋਇਆ ਤਾਂ ਦੋਨਾਂ ਦੀਆਂ ਲੱਤਾਂ ਟੁੱਟ ਗਈਆਂ ਸੀਗੀਆਂ ਦੋਨੋਂ, ਛੋਟੀ ਕੁੜੀ ਦੀ ਬਾਂਹ ਵੀ ਟੁੱਟ ਗਈ ਸੀ ਔਰ ਤਿੰਨ ਮਹੀਨੇ, ਦੋ ਦੋ ਤੋਂ ਤਿੰਨ ਮਹੀਨੇ ਬੈੱਡ 'ਤੇ ਹੀ ਰਹੀਆਂ ਇਹ।
ਜੀ ਜੀ ਜੀ
ਨਾ ਮੈਂ ਕੰਮ 'ਤੇ ਜਾਣ ਜੋਗਾ ਸੀ ਕਿਉਂਕਿ ਮੈਂ ਇਕੱਲਾ ਇਕੱਲਾ ਸੀਗਾ, ਹੋਰ ਕੋਈ ਨਹੀਂ ਸੀ।
ਜੀ
ਮੇਰੀ ਵਾਈਫ ਨਾਲ ਹੁੰਦੀ ਸੀ ਉਦੋਂ ਅਸੀਂ ਇਕੱਠੇ ਸੀਗੇ, ਤਾਂ ਵਾਈਫ ਵੀ ਮਤਲਬ ਐਕਸਪਾਇਰ ਹੋਣ ਤੋਂ ਬਾਅਦ ਫਿਰ ਮੈਂ ਇਕੱਲਾ ਇਕੱਲਾ ਰਹਿ ਗਿਆ।
ਜੀ।
ਪਰ ਇਹ ਹੈ ਕਿ ਧੀਰੇ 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 ਸ ਪਰਮਾਤਮਾ ਨੇ ਸਭ ਸੈੱਟ ਕਰਤਾ ਆਪਣੇ ਆਪ।
ਕਿੱਦਾਂ ਮੈਨੇਜ ਕਰਦੇ ਹੋ ਸਾਰਾ ਪਰਿਵਾਰ ਵੀ ਵੇਖਣਾ, ਤੁਸੀਂ ਜੌਬ ਵੀ ਇੱਕ ਜਗ੍ਹਾ ਅ, ਕਰਦੇ ਹੋ ਔਰ ਇਹਨਾਂ ਦਾ ਪੜ੍ਹਾਈ ਦਾ ਔਰ ਮਿਊਜ਼ਿਕ ਜਿੱਥੇ ਸਿੱਖਦੇ ਨੇ, ਤੇ ਕਿਸ ਤਰ੍ਹਾਂ ਸਾਰਾ ਮੈਨੇਜ ਕੀਤਾ ਜਾਂਦਾ?
ਸਰ ਇਹ ਮਤਲਬ ਨਾ ਕਿ ਮੇਰੇ ਕੋਲ ਪਹਿਲਾਂ ਉੱਪਰ ਕਿਰਾਏ 'ਤੇ ਰਹਿੰਦੇ ਸੀਗੇ ਅਤੇ ਉਹ ਤਕਰੀਬਨ ਦਸ ਬਾਰਾਂ ਸਾਲਾਂ ਤੋਂ ਰਹਿੰਦੇ ਸੀਗੇ, ਤਾਂ ਫੈਮਿਲੀ ਮੈਂਬਰ ਵਾਂਗੂ ਹੀ ਹੋ ਗਏ ਸੀਗੇ।
ਜੀ ਜੀ
ਅਤੇ ਹੁਣ ਉਹੀ ਨੇ ਕਿ ਜਦੋਂ ਪਹਿਲਾਂ ਤਾਂ ਇਹ ਹਫ਼ਤੇ 'ਚ ਪੰਜ ਦਿਨ ਤਾਂ ਸਕੂਲ ਰਹਿੰਦੀਆਂ, ਫਿਰ ਉਸ ਤੋਂ ਬਾਅਦ ਹੋਸਟਲ 'ਚ ਹੀ ਰਹਿੰਦੀਆਂ ਵੈ।
ਜੀ
ਅਤੇ ਸ਼ੁੱਕਰਵਾਰ ਨੂੰ ਸ਼ਾਮ ਨੂੰ ਇਹਨਾਂ ਨੂੰ ਮੈਂ ਲਿਆਉਂਦਾ, ਸ਼ਨੀਵਾਰ ਐਤਵਾਰ ਫਿਰ ਦੋ ਦਿਨ ਮੇਰੇ ਕੋਲ ਰਹਿੰਦੀਆਂ।
ਜੀ
ਸ਼ਨੀਵਾਰ ਨੂੰ ਜਿਹੜੇ ਮਤਲਬ ਸਾਡੇ ਕਿਰਾਏਦਾਰ ਹੈਗੇ ਉਹ ਇਹਨਾਂ ਨੂੰ ਦੇਖਦੇ ਹੈ ਅਤੇ ਫਿਰ ਐਤਵਾਰ ਨੂੰ ਮੈਂ ਘਰੇ ਹੁੰਦਾ ਅਤੇ ਮੈਂ ਨਾਲ ਇਹਨਾਂ ਦੇ ਰਹਿੰਦਾ।
ਜੀ
ਅਤੇ ਬਾਕੀ ਇਹ ਹੈ ਕਿ ਚਲੋ ਔਖੇ ਸੌਖੇ ਹੁਣ ਕੱਟਣੀ ਤਾਂ ਹੈ ਹੀ ਹੈ ਜ਼ਿੰਦਗੀ।
ਜੀ। ਤੁਸੀਂ ਖੁਸ਼ ਹੋ ਉੱਦਾਂ?
ਹਾਂਜੀ ਹਾਂਜੀ, ਮੈਂ ਬਿਲਕੁਲ, ਮੈਂ ਮਤਲਬ ਆਪਣੀ ਕੁੜੀਆਂ ਲਈ ਬਹੁਤ ਹੀ ਖੁਸ਼ ਹਾਂ ਕਿ ਇਹਨਾਂ ਨੂੰ ਐਡਾ ਵੱਡਾ ਮੌਕਾ ਮਿਲਿਆ।
ਕਿਉਂਕਿ ਇਹਨਾਂ ਨੂੰ ਇੱਕ ਵਧੀਆ ਓਪਰਚੁਨਿਟੀ ਮਿਲ ਰਹੀ ਹੈ। ਜੀ
ਬਾਕੀ ਦਾ ਅੱਗੇ ਰੱਬ ਦੀ ਮਰਜ਼ੀ ਹੈ, ਬਾਕੀ ਇਹਨਾਂ ਦੀ ਮਿਹਨਤ ਹੈ।
ਜੀ ਬਿਲਕੁਲ, ਇਹ ਮਿਹਨਤ ਕਰ ਰਹੀਆਂ ਨੇ, ਮਾਲਕ ਜ਼ਰੂਰ ਇਹਨਾਂ ਨੂੰ ਫਲ ਵੀ ਦੇਗਾ। ਸੋ ਹੁਣ ਮੈਂ ਬੇਨਤੀ ਕਰਾਂਗਾ ਭਾਵਨਾ ਔਰ Palak ਨੂੰ ਕਿ ਇੱਕ ਗੀਤ ਜਿਹੜਾ ਹੋ ਜੇ ਜੋ ਉਹਨਾਂ ਦੇ ਦਿਲ ਦੇ ਬੇਹੱਦ ਕਰੀਬ ਹੈ, ਜੇ ਹਾਰਮੋਨੀਅਮ ਤੇ ਹੋ ਜਾਏ ਤਾਂ ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਸੋ Palak ਔਰ Bhawna।
ਮੇਰੀ ਚੁੰਨੀ ਦੇ ਦੋ ਪੱਲੇ ਕਿਸੇ ਫਕੀਰ ਜਿਹੇ, ਮੇਰੇ ਹਾਵ ਭਾਵ ਤੇ ਚਿਹਰਾ ਗਹਿਰ ਗੰਭੀਰ ਜਿਹੇ। ਮੈਨੂੰ ਕੰਠ ਗੁਰਾਂ ਦੀ ਬਾਣੀ ਦੇ ਸਲੋਕ ਸੁਝੇ, ਮੈਂ ਦੇਸ ਪੰਜਾਬ ਦੀ ਸ਼ਬਦ ਕੋਸ਼ ਦੀ ਜਾਈ ਹਾਂ। ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ ਹਾਂ, ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ ਹਾਂ, ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ ਹਾਂ, ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ ਹਾਂ। ਮੈਂ ਦਰਦ ਬਣਾ ਕੇ ਘੁੱਗੀਆਂ ਚਿੜੀਆਂ ਵਾਰ ਦਿੱਤੇ, ਮੈਂ ਕਿਸਮਤ ਦੀ ਛਾਤੀ ਤੇ ਚਰਖੇ ਡਾ ਦਿੱਤੇ। ਮੈਂ ਤੁਹਾਡੇ ਵਾਂਗੂ ਵਾਰ ਦੀ ਦੁਨੀਆ ਦੇਖੀ ਨਹੀਂ, ਮੈਂ ਕਰਦੇ ਖੱਦਰ ਉੱਤੇ ਕਢਾਈ ਹਾਂ। ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ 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 ਹਾਂ। ਮੈਂ ਭੱਜੀ ਫਿਰਦੀ ਕੜੀ ਮੁੜੀ ਸਿਰ ਢੱਕਦੀ ਹਾਂ। ਬੜੀ ਸਿੱਧ ਪੱਧਰੇ ਜਿਹੇ ਲੀੜੇ ਪਾ ਕੇ ਰੱਖਦੀ ਹਾਂ। ਮੈਨੂੰ ਹੱਥੀਂ ਕੰਮ ਕਰਨੇ ਵਿੱਚ ਭੋਰਾ ਸੰਗ ਨਹੀਂ। ਮੈਂ ਆਪਣੇ ਦਸਾਂ ਨੁਹਾਂ ਦੀ ਕਿਰਤ ਕਮਾਈ ਹਾਂ। ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ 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 ਹਾਂ। ਜੋ ਛਮ ਛਮ ਵਰਦੀਆਂ ਕੜੀਆਂ ਸੁੱਚੇ ਹੀਰ ਦੀਆਂ, ਮੈਂ ਰਜ ਰਜ ਗਾਈਆਂ ਘੋੜੀਆਂ ਸੋਹਣੇ ਵੀਰ ਦੀਆਂ। ਮੈਂ ਪਾਬੋ ਦੇ ਪੈਰਾਂ ਤੇ ਲੱਗੀ ਮਹਿੰਦੀ ਜਈ, ਜਾਂ ਗਿੱਧਿਆਂ ਵਾਲੀ ਧੂੜ ਦੀ ਸੁਰਮ ਸਲਾਈ ਹਾਂ। ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ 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 ਹਾਂ। ਫਿਰ ਹੱਲੇ ਗੁੱਲੇ ਵੇਲੇ ਕੀ ਕੁਝ ਹੋਇਆ ਸੀ, ਇਹਨਾਂ ਅੱਖਾਂ ਮੂਹਰੇ ਬਾਬੁਲ ਮੇਰਾ ਮੋਇਆ ਸੀ। ਮੈਨੂੰ ਅੱਜ ਵੀ ਦਿਸਦੀ ਛਾਤੀ ਪਿੱਟਦੀ ਮਾਂ ਮੇਰੀ, ਮੈਂ ਉਜੜੇ ਹੋਏ ਰਾਹਾਂ ਦੀ ਪਰਛਾਈ ਹਾਂ। ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ ਹਾਂ। ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ ਹਾਂ। ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ ਹਾਂ। ਮੈਂ ਦਾਦੀਆਂ ਨਾਨੀਆਂ ਦੇ ਸਮਿਆਂ।
ਚੋਂ ਆਈ ਹਾਂ।
ਬਹੁਤ ਖੂਬ। ਕੁਝ ਪਲ ਦੇ ਲਈ ਤਾਂ ਮੰਤਰ ਮੁਗਧ ਮੈਂ ਤਾਂ ਹੋ ਗਿਆ, ਦਰਸ਼ਕਾਂ ਦਾ ਵੀ ਸ਼ਾਇਦ ਇਹੀ ਹਾਲ ਹੋ ਗਿਆ, ਕਿਉਂਕਿ ਆਵਾਜ਼ ਔਰ ਸੰਗੀਤ ਦਾ ਜੋ ਸੁਮੇਲ ਹੈ ਵਾਕਈ ਬਾਕਮਾਲ ਹੈ। ਸੋ Palak ਔਰ Bhawna, ਜਦੋਂ ਤੁਸੀਂ ਕੋਈ ਵੀ ਟਿਊਨ ਕੱਢਦੇ ਹੋ, ਕੋਈ ਤਰਜ਼ ਕੱਢਦੇ ਹੋ, ਪਹਿਲਾਂ ਸਿੱਖਦੇ ਹੋ ਜਾਂ ਰਾਗ ਦੀ ਸਮਝ ਹੋਣ ਨਾਲ ਈਜ਼ੀ ਹੋ ਜਾਂਦਾ ਤੁਹਾਨੂੰ? ਕਿਸ ਤਰ੍ਹਾਂ ਕਰਦੇ ਹੋ ਉਸ ਚੀਜ਼ ਨੂੰ ਮੈਨੇਜ?
ਨਹੀਂ, ਮਤਲਬ ਅਸੀਂ ਪਹਿਲਾਂ ਜਿਵੇਂ ਸਿੱਖ ਜਿਵੇਂ ਉਹਨਾਂ ਅਸੀਂ ਟੀ ਵੀ 'ਚ ਜਿਵੇਂ ਗਾਣਾ ਜਿੱਦਾਂ ਸੁਣਦੇ ਹਾਂ, ਉਹਨੂੰ ਸੁਣ ਕੇ ਜਿਸ ਸੁਰ 'ਚ ਉਹ ਗਾਉਂਦੇ ਆ ਟੀ ਵੀ 'ਚ,
ਜੀ
ਪਹਿਲਾਂ ਸ਼ੁਰੂ ਕਰਦੇ ਜਿਸ ਸੁਰ ਤੋਂ ਸ਼ੁਰੂ ਕਰਦੇ ਹੈ।
ਜੀ।
ਉਹੀ ਸੁਰ ਪਹਿਲਾਂ ਅਸੀਂ ਉਹੀ ਸੁਰ ਦੀ ਆਵਾਜ਼ ਦੇਖਦੇ ਹਾਂ, ਉਹੀ ਸੁਰ ਲੱਭਦੇ ਹਾਂ, ਠੀਕ ਹੈ।
ਲੱਭਦੇ ਆ ਪਹਿਲਾਂ।
ਉਹ ਸੁਰ ਲੱਭ ਕੇ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਜਿੱਦਾਂ ਟੀ ਵੀ 'ਤੇ ਉਹ ਬੋਲਦੇ ਆ ਜਾਂ ਟੀ ਵੀ 'ਤੇ ਉਹ ਗਾਉਂਦੇ ਆ, ਉੱਦਾਂ ਹੌਲੀ ਹੌਲੀ ਅਸੀਂ ਆਪ ਗਾ ਕੇ, ਉੱਦਾਂ ਹਾਰਮੋਨੀਅਮ ਤੋਂ ਬਿਨਾਂ ਆਪ ਗਾ ਕੇ ਇੱਕ ਲਾਈਨ ਫਿਰ ਹਾਰਮੋਨੀਅਮ 'ਤੇ ਕੱਢਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉਹ ਹੌਲੀ ਹੌਲੀ ਹੋ ਜਾਂਦਾ ਆਈਡੀਆ ਵੀ ਹਾਂ ਇੱਦਾਂ ਕੱਢਣਾ ਆ।
ਸੋ ਹੁਣ ਤੁਹਾਡਾ ਗੀਤ ਆ ਰਿਹਾ ਤੇ ਹੋਰ ਪ੍ਰੈਕਟਿਸ ਜਿਹੜੀ ਹੈ ਤੁਹਾਡੇ ਵੱਲੋਂ ਵਧਾਈ ਜਾਏਗੀ ਜਾਂ ਉਸ ਗੀਤ ਤੋਂ ਬਾਅਦ ਹੋਰ ਕੁਝ ਨਵਾਂ ਸਿੱਖਣ ਦੀ ਚਾਹ ਜਿਹੜੀ ਹੋਏਗੀ?
ਪ੍ਰੈਕਟਿਸ ਤਾਂ ਵਧਾਈ, ਪ੍ਰੈਕਟਿਸ ਤਾਂ
ਅਸੀਂ ਤਾਂ ਮਿਊਜ਼ਿਕ ਹੀ ਸਿੱਖਣਾ ਹੁਣ, ਸਾਡੇ ਤਾਂ ਇਹੀ ਹੈਗੇ ਜਿਵੇਂ ਮਿਊਜ਼ਿਕ।
ਜੀ
ਮਿਊਜ਼ਿਕ ਤਾਂ ਸਿੱਖਣਾ ਹੀ ਆ।
ਜੀ। ਸੋ ਰਾਗਦਾਰੀਆਂ ਦੀ ਉੱਦਾਂ ਸਮਝ ਹੈ, ਸਮਝਦੇ ਹੋ ਤੁਸੀਂ ਕਿ ਆਹ ਕਿਹੜਾ ਰਾਗ ਹੈ? ਜਦੋਂ ਕੋਈ ਟਿਊਨ ਵਜਾਉਂਦਾ ਸਮਝ ਆ ਜਾਂਦੀ ਹੈ ਜਾਂ ਉਹ ਹਲੇ ਉਸ ਤੇ ਪ੍ਰੈਕਟਿਸ ਚੱਲ ਰਹੀ ਹੈ?
ਨਹੀਂ, ਹਜੇ ਨਹੀਂ।
ਹਾਲੇ ਉਹਦੀ ਪ੍ਰੈਕਟਿਸ ਚੱਲ ਰਹੀ ਹੈ।
ਜੀ, ਯਾਨੀ ਕਿ ਤੁਸੀਂ ਸਿੱਧੀ ਟਿਊਨ ਸਿੱਖਦੇ ਹੋ।
ਹਾਂਜੀ।
ਸੋ ਤੁਹਾਨੂੰ ਕਾਫੀ ਲੋਕ ਦੇਖ ਰਹੇ ਨੇ, ਕੋਈ ਖਾਸ ਸੁਨੇਹਾ ਜੋ ਤੁਸੀਂ ਦਰਸ਼ਕਾਂ ਨੂੰ ਦੇਣਾ ਚਾਹੁੰਦੇ ਹੋ? ਪਹਿਲਾਂ Palak, ਉਸ ਤੋਂ ਬਾਅਦ ਫਿਰ Bhawna. Palak, ਤੁਸੀਂ ਕੋਈ ਖਾਸ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਵੀ ਜੇ ਮਤਲਬ ਆਪਣੀ ਅੱਖਾਂ ਵਗੈਰਾ ਨਹੀਂ ਹੈਗੇ ਜਾਂ ਫਿਰ ਆਪਾਂ ਸੁਣ ਨਹੀਂ ਸਕਦੇ ਜਾਂ ਫਿਰ ਆਪਾਂ ਬੋਲ ਨਹੀਂ ਸਕਦੇ, ਇੱਦਾਂ ਦੀ ਆਪਾਂ ਨੂੰ ਕੋਈ ਵੀ ਜਿਵੇਂ ਪ੍ਰੋਬਲਮ ਹੋਵੇ ਤਾਂ ਆਪਾਂ ਉਹਦੇ ਲਈ ਉਦਾਸ ਨਾ ਹੋਈਏ, ਕਿਉਂਕਿ ਫਿਰ ਵੀ ਆਪਾਂ ਜੇ ਭਗਵਾਨ ਨੇ ਕੁਛ ਲਿੱਤਾ ਹੈ ਤਾਂ ਫਿਰ ਕੁਛ ਦਿੱਤਾ ਵੀ ਜ਼ਰੂਰ ਹੋਊਗਾ। ਜੇ ਕੁਛ ਲਿੱਤਾ ਆ ਤਾਂ ਉਹਦੀ ਜਗ੍ਹਾ ਜਿਵੇਂ ਸਾਨੂੰ ਜਿਵੇਂ ਸਾਡੀ ਅੱਖਾਂ ਨਹੀਂ ਹੈਗੀਆਂ ਅਤੇ ਭਗਵਾਨ ਜੀ ਨੇ ਸਾਨੂੰ ਗਾਣ ਦਾ ਹੁਨਰ ਦਿੱਤਾ ਆ, ਉੱਦਾਂ ਹੀ ਜਿਹੜੇ ਬੋਲ ਨਹੀਂ ਸਕਦੇ ਜਾਂ ਫਿਰ ਜਿਹੜੇ ਸੁਣ ਨਹੀਂ ਸਕਦੇ, ਕਿਸੇ ਨੂੰ ਲਿਖਣ ਦਾ ਹੁਨਰ ਦਿੱਤਾ ਹੋਏਗਾ, ਕਿਸੇ ਨੂੰ ਜੋ ਵੀ ਪੜ੍ਹਨ ਦਾ ਹੁਨਰ, ਰੀਡਿੰਗ ਕਰਨ ਦਾ, ਜੋ ਵੀ ਕਰਨ ਦਾ ਹੁਨਰ ਦਿੱਤਾ ਹੋਏਗਾ, ਉਹਦੇ ਲਈ ਆਪਾਂ ਉਦਾਸ ਨਾ ਹੋਈਏ। ਜਿਹਦਾ ਭਗਵਾਨ ਨੇ ਸਾਨੂੰ ਹੁਨਰ ਦਿੱਤਾ ਆ, ਉਹ ਜੋ ਆਪਾਂ ਬਣਨਾ ਚਾਹੁੰਦੇ ਹਾਂ, ਉਹਦੀ ਆਪਾਂ ਬਸ ਕੋਸ਼ਿਸ਼ ਕਰੀਏ।
Bhawna, ਤੁਸੀਂ ਕੋਈ ਸੁਨੇਹਾ ਦਰਸ਼ਕਾਂ ਨੂੰ ਦੇਣਾ ਚਾਹੁੰਦੇ ਹੋ?
ਮੇਰਾ ਵੀ ਇੱਦਾਂ ਹੀ ਹੈ ਕਿ ਜਿਵੇਂ ਕੋਈ ਕੋਈ ਵੀ ਆਪਾਂ ਨੂੰ ਜਿਵੇਂ ਕੋਈ ਵੀ ਦੁੱਖ ਹੋਵੇ ਜਾਂ ਕਿਸੇ ਵੀ ਚੀਜ਼ ਦੀ ਕੋਈ ਪ੍ਰੋਬਲਮ ਹੋਵੇ, ਤਾਂ ਆਪਣੇ ਸਾਹਮਣੇ ਵਾਲੇ ਤੋਂ ਆਪਣਾ ਮਨ ਕਰੇ ਬਟ ਮਨ ਕਰੇ ਮਤਲਬ ਬਾਂਟਣ ਦਾ, ਤਾਂ ਸਾਹਮਣੇ ਵਾਲੇ ਬਾਂਟ ਲਈਦਾ ਹੁੰਦਾ, ਮਨ 'ਚ ਨਹੀਂ ਦੱਬ ਕੇ ਰੱਖੀ ਦਾ ਹੁੰਦਾ ਹੈਗਾ।
ਕਿਸੇ ਵੀ ਗੱਲ ਨੂੰ।
ਜੀ, ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਹਨਾਂ ਦੇ ਜਜ਼ਬੇ ਨੂੰ ਸਲਾਮ ਹੈ, ਮੈਂ ਪਹਿਲਾਂ ਵੀ ਕਿਹਾ ਸੀ ਇਹਨਾਂ ਦੀ ਕਲਾ ਨੂੰ ਸਲਾਮ ਹੈ, ਔਰ ਜਿਸ ਤਰੀਕੇ ਦੇ ਨਾਲ ਇਹ ਦੋਵੇਂ ਧੀਆਂ ਮਿਹਨਤ ਕਰ ਰਹੀਆਂ ਨੇ ਉਸ ਮਿਹਨਤ ਨੂੰ ਵੀ ਸਲਾਮ ਹੈ। ਸੋ ਇੱਥੇ ਚੰਦ ਸਤਰਾਂ ਦੇ ਨਾਲ ਮੈਂ ਇਸ ਇੰਟਰਵਿਊ ਨੂੰ ਮੁਕਾਵਾਂਗਾ ਕਿ ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਕੈਮਰਾ ਪਰਸਨ ਬਲਵਿੰਦਰ ਦੇ ਨਾਲ ਮੈਂ ਅਮਨ ਸਿੰਘ, Ludhiana Times.